ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਮ- ਸਭ ਤੋਂ ਪਹਿਲਾਂ ਦਾਸ ਜੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਣਾ ਪ੍ਰੋਜੈਕਟ ਸੀ ਜੀ, ਆਪਾਂ ਪਿਛਲੇ ਤਕਰੀਬਨ ਵੀ ਦੋ ਸਾਲ ਤੋਂ ਚੱਲਦਾ ਜੀ, ਤੇ ਵੀ ਜਿਹਦੇ ਵਿੱਚ ਆਪਾਂ Dhan Dhan Baba Isher Singh Ji Maharaj Nanaksar ਦੇ ਅਦੁੱਤੀ ਨਜ਼ਾਰੇ, ਮਿਰੇਕਲਸ ਹੋਏ ਆ, ਉਹ ਆਪਾਂ ਵਰਣਨ ਕਰ ਰਹੇ ਹਾਂ। ਤੇ ਉਸ ਲੜੀ ਦੇ ਵਿੱਚ ਅਗਲੀ ਸਾਖੀ ਜਿੰਨੀਆਂ ਵੀ ਸ- ਵੀ ਆ ਪਾ ਰਹੇ ਹਾਂ, ਜਿੰਨੀਆਂ ਸਾਖੀਆਂ ਆਉਣਗੀਆਂ, ਸਾਰੀਆਂ ਸਾਖੀਆਂ ਦੇ ਵਿੱਚ ਕੋਈ ਦਾਸ ਦੀ ਕੋਸ਼ਿਸ਼ ਹੈ ਵੀ ਟੈਲੀਫੋਨ ਨੰਬਰ ਦਿੱਤੇ ਜਾਣ, ਕਿਉਂਕਿ ਦਾਸ ਵੀ ਵੀ ਚਾਹੁੰਦਾ ਸੀ ਵੀ ਵੀ ਕੋ- ਕੋਈ ਚ ਬੰਦਾ ਸੌ ਸਾਲ ਬਾਅਦ ਵੀ ਕੋਈ ਇਤਰਾਜ਼ ਨਾ ਕਰ ਸਕੇ। ਵੱਡੀ ਗੱਲ ਇਹ ਸੀ। ਤੇ ਕਿਉਂਕਿ ਅੱਜ ਕੱਲ੍ਹ ਵੀ ਖਿਲਾਰਾ ਬਹੁਤ ਪਿਆ ਹੋਇਆ, ਤੇ ਉਸ ਕਰਕੇ ਉਹਦਾ ਇੱਕੋ ਇੱਕ ਹੱਲ ਹੈ ਜੀ ਵੀ ਆਪਾਂ ਨੂੰ ਸਬੂਤ ਪੇਸ਼ ਕਰੋ। ਸਾਧੂ ਮਹਾਤਮਾ ਦੀ ਸੰਗਤ ਜਿਹੜੀ ਹੁੰਦੀ ਹੈ ਜੀ, ਆਮ ਬੰਦੇ ਨੂੰ ਨਸੀਬ ਨਹੀਂ ਲੱਗਦਾ, ਵੀ ਉਹ ਵੀ ਕਰਮ ਵਾਲਿਆਂ ਨੂੰ ਮਹਿਸੂਸ ਹੁੰਦੀ ਹੈ। ਹਾਂ, ਵੀ ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ, ਜਿਨ ਕੇ ਭਾਗ ਬੜੇ ਹੈ ਭਾਈ, ਜਿਨ ਕੇ ਭਾਗ ਬੜੇ ਤਿਨ ਸਾਧੂ ਸੰਗ ਮੁਖ ਜੁਰੇ, ਜਿਨ ਕੇ ਭਾਗ ਬੜੇ ਹੈ ਭਾਈ ਤਿਨ ਸਾਧੂ ਸੰਗ ਮੁਖ ਜੁਰੇ, ਤਿਨ ਕੀ ਧੂਰ ਬਾਂਛੇ ਨਿਤ ਨਾਨਕ ਪ੍ਰਭ ਮੇਰਾ ਕਿਰਪਾ ਕਰੇ, ਤਿਨ ਕੀ ਧੂਰ ਬਾਂਛੇ ਨਿਤ ਨਾਨਕ ਪ੍ਰਭ ਮੇਰਾ ਕਿਰਪਾ ਕਰੇ। ਬਾਰਾਂ ਸੌ ਅੱਠ ਅੰਗ ਦੇ ਵਿੱਚ ਆ ਉਹਨਾਂ ਦੀ ਧੂਰ ਵੀ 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 ਧੂੜ ਵੀ ਉਹਨਾਂ ਦੀ ਬਹੁਤ ਵੀ ਕੀਮਤੀ ਹੁੰਦੀ ਹੈ। ਹਾਂ, ਤੇ ਜਿਵੇਂ ਛੋੜ ਸਗਲ ਸਿਆਣਪਾ ਸਾਧੂ ਸਰਨੀ ਆ ਪਾਈ ਜਾਏ ਪਾਈ, ਛੋੜ ਸਗਲ ਸਿਆਣਪਾ ਸਾਧੂ ਸਰਨੀ ਜਾਏ ਪਾਈ, ਜੋ ਹੋਏ ਕਿਰਪਾਲ ਦੀਨ ਦੁਖ ਭੰਜਨ ਜਮ ਤੇ ਹੋਏ ਧਰਮ ਰਾਏ। ਬਾਰਾਂ ਸੌ ਅੱਠ ਜੀ। ਛੋੜ ਸਗਲ ਸਿਆਣਪਾ ਸਾਧੂ ਸਰਨੀ ਜਾਏ ਪਾਏ, ਜਾ ਹੋਏ ਕਿਰਪਾਲ ਦੀਨ ਦੁਖ ਭੰਜਨ, ਜੋ ਹੋ ਕਿਰਪਾਲ ਦੀਨ ਦੁਖ ਭੰਜਨ ਜਮ ਤੇ ਹੋਏ ਧਰਮ ਰਾਏ। ਉਹਨਾਂ ਦੇ ਖੁਸ਼ ਹੋ ਕੇ ਸੱਚੇ ਪਰਮਾਤਮਾ ਖੁਸ਼ ਹੋ ਕੇ ਉਹਨਾਂ ਦੇ ਧਰਮ ਰਾਏ ਦਾ ਲੇਖਾ ਪਾੜ ਦਿੰਦਾ ਜੀ। ਹਾਂ ਜੀ, ਤੇ ਜਿਵੇਂ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਹੀ ਆਉਂਦਾ ਜੀ ਵੀ ਅਕਾਲ ਮੂਰਤ ਹੈ ਸਾਧ ਸੰਗਤ ਕੀ ਠਾਹਰ ਨੀਕੀ ਧਿਆਨ ਕੋ। ਦੇਖੋ ਜੀ, ਇਹ ਅਰਥ ਦੇਖੋ, ਸਾਧ ਅਕਾਲ ਮੂਰਤ ਹੈ ਸਾਧ ਸੰਤਨ ਕੀ, ਅਕਾਲ ਮੂਰਤ ਹੈ ਸਾਧ ਸੰਤਨ ਕੀ, ਸਾਧੂ ਸੰਤਾਂ ਦੀ ਅਕਾਲ ਮੂਰਤ ਦੇ ਬਰਾਬਰ ਜਾਂਦੀ ਹੈ। ਠਾਹਰ ਅਕਾਲ ਮੂਰਤ ਸਾਧ ਅਕਾਲ ਮੂਰਤ ਹੈ ਸਾਧ ਸੰਗਤ ਕੀ ਠਾਹਰ, ਠਾਹਰ ਨੀਕੀ ਧਿਆਨ ਕੋ। ਆ ਬਾਰਾਂ ਸੌ ਅੱਠ ਚ ਇਹ ਜਿਹੜੇ ਹੁੰਦੇ ਸਾਧੂ ਮਹਾਤਮਾ ਜੀ, ਇਹਨਾਂ ਦੇ ਵੀ ਵੀ ਅਲੌਕਿਕ ਨਜ਼ਾਰੇ ਹੁੰਦੇ ਆ ਜਿਹੜੇ ਕਿ ਆਮ ਬੰਦੇ ਦੀ ਸਮਝ ਚ ਨਹੀਂ ਆਉਂਦੇ, ਤੇ ਵੀ ਜਿਹਦੇ ਤੇ ਕਿਰਪਾ ਜਿਹਦੇ ਕਿਰਪਾ ਹੋਵੇ ਮਹਾਂਪੁਰਸ਼ਾਂ ਦੀ, ਪੂਰਨ ਮਹਾਂਪੁਰਸ਼ਾਂ ਦੀ, ਉਹਨਾਂ ਦੇ ਵੀ ਸਮਝ ਚ ਆਉਂਦੇ ਆ। ਤੇ ਮੈਂ ਸਾਖੀ ਜੀ ਆਪਾਂ ਵੀ ਅੱਜ ਜਿਹੜੀ ਆ ਵੀ ਸਾ ਪ੍ਰੀਤਮ ਸਿੰਘ ਜੀ ਮਸਤਾਨਾ ਮੋਗੇ ਵਾਲੇ ਆ ਜੀ, ਉਹਨਾਂ ਦੀ ਸਾਖੀ ਪਾਉਣਾ ਜੀ। ਵੀ ਉਹਨਾਂ ਨੇ ਵੀ ਪਹਿਲਾਂ ਉਹ ਤਰਕਵਾਦੀ ਵਿਚਾਰਦੇ ਸੀ ਕਿ ਮਿਸ਼ਨਰੀ ਕਾਲਜ ਪੜ੍ਹੇ ਸੀ। ਮਿਸ਼ਨਰੀ ਕਾਲਜ ਸਿਖਾਇਆ ਜਾਂਦਾ ਵੀ ਵੀ ਤੁਸੀਂ ਇਤਿਹਾਸ ਨੂੰ ਝੁਠਲਾਓ ਕਿਵੇਂ ਨਾ ਕਿਵੇਂ, ਵੀ ਝੁਠਲਾ ਕੇ ਵੀ ਉੱਥੇ ਉਂਗਲਾਂ ਕਰੋ, ਵੀ ਉਹ ਅੱਜ ਕੱਲ੍ਹ ਤਾਂ ਲੋਕ ਬਹੁਤ ਜਾਗਰਤ ਹੋ ਗਏ ਸਾਰੇ ਨੇ। ਤੇ ਸਰਦਾਰ ਪ੍ਰੀਤਮ ਸਿੰਘ ਜੀ ਮਸਤਾਨਾ, ਜਿਨ੍ਹਾਂ ਨੂੰ ਬਾਬਾ ਜੀ ਵੀ ਉੱਡਣਾ ਸੱਪ ਕਹਿ ਕੇ ਵੀ ਬੁਲਾਉਂਦੇ ਸੀ, ਉੱਡਣਾ ਸੱਪ। ਤੇ ਪਰਿਵਾਰ ਹੁਣ ਵੀ ਬੜਾ ਫਖਰ ਮਹਿਸੂਸ ਕਰਦਾ ਉੱਡਣੇ ਸੱਪ ਦੇ ਨਾਂ ਤੇ ਵੀ ਉਹਨਾਂ ਦਾ ਜਨਮ ਜਿਹੜਾ ਸੀ ਉੱਨੀ ਸੌ ਚੌਂਤੀ ਈਸਵੀ ਵਿੱਚ ਵੀ ਹੋਇਆ ਸੀ ਤੇ ਉੱਨੀ ਸੌ ਚੌਂਤੀ ਈਸਵੀ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਜੀ। ਉਹਨਾਂ ਦੀ ਮਾਤਾ ਜਿਹੜੀ ਸੀ ਫੂਲ ਕੁਮਾਰੀ ਜੀ ਸੀ। ਇਹ ਇਹ ਭਾਈ ਮਸਤਾਨਾ ਜੀ, ਭਾਈ ਪ੍ਰੀਤਮ ਸਿੰਘ ਮਸਤਾਨਾ ਜੀ ਵਾਲੇ ਸਾਰੇ ਕਿਤਾਬਾਂ ਉਹਨਾਂ ਨੇ ਲਿਖੀਆਂ, ਉਹ ਪੜ੍ਹਦੇ ਆ ਲੋਕ, ਪਤਾ ਵਾ, ਪਰ ਉਹਨਾਂ ਦੇ ਪਿਛੋਕੜ ਨਹੀਂ ਪਤਾ ਸੀ। ਪਿਛੋਕੜ ਦੱਸਣ ਦਾ ਦੱਸਦਾ ਵੀ ਜੋਰ ਲੱਗਿਆ ਵੀ ਪਿਛੋਕੜ ਆਪਾਂ ਵੀ ਵਰਣਨ ਕਰੀਏ, ਦੱਸੀਏ ਪਿਛੋਕੜ। ਤੇ ਉਹਨਾਂ ਦੇ ਮਾਤਾ ਸੀ ਫੂਲ ਫੂਲ ਕੁਮਾਰੀ ਜੀ ਸੀ, ਫੂਲ ਕੁਮਾਰੀ ਸੀ ਮਾਤਾ। ਤੇ ਵੀ ਤੇ ਉਹ ਉਹਨਾਂ ਦੇ ਨਾਨਾ ਜੀ ਸੀ, ਨਾਨਾ ਜੀ ਮਾਤਾ ਜੀ ਪਰਿਵਾਰ ਇਹ ਸੀ ਕਸੂਰ ਤੋਂ ਸੀ, ਪਾਕਿਸਤਾਨ ਤੋਂ, ਤੇ ਆਰੀਆ ਸਮਾਜੀ ਸੀ, ਆਰੀਆ ਸਮਾਜੀ ਸੀ। ਤੇ ਉਹ ਵੀ ਹਿੰਦੂ ਧਰਮ ਦੇ ਕੱਟੜ ਜਿਹੜੇ ਆਰੀਆ ਸਮਾਜੀ ਉਹਨਾਂ ਦੇ ਪਰਿਵਾਰ ਚ ਸੀਗੀ। ਹਾਂਜੀ, ਤੇ ਤੇ ਉਹਨਾਂ ਦੇ ਵੀ ਤਿੰਨ ਲੜਕੇ ਹੋਏ ਸੀ। ਪਹਿਲੀ ਵੱਡੀ ਲੜਕੀ ਸੀ ਤੇ ਵੀ ਉਹਨਾਂ ਦਾ ਵੀ ਉਹਨਾਂ ਲੜਕੀ ਸੀ ਵੱਡੀ, ਤੇ ਉਹਨਾਂ ਦਾ ਨਾਂ ਸੀ ਜੀ ਬੀਬੀ ਜਗਜੀਤ ਕੌਰ। ਉਹਨਾਂ ਦਾ ਜਨਮ ਸੀ ਉੱਨੀ ਸੌ ਪਚਵੰਜਾ ਸੰਨ 'ਚ ਹੋਇਆ ਸੀ। ਤੇ ਫਿਰ ਦੂਜਾ ਲੜਕਾ ਜੀ ਵਾਹਿਗੁਰੂਪਾਲ ਸਿੰਘ, ਇਹਦਾ ਜਨਮ ਹੋਇਆ ਸੀ ਉੱਨੀ ਸੌ ਸਤਵੰਜਾ ਸੰਨ 'ਚ। ਤੇ ਮੈਂ ਇੱਥੇ ਇੱਕ ਦੱਸਣਾ ਚਾਹੁੰਦਾ ਜੀ ਵੀ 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 ਜਿਹੜਾ ਜੀ ਆਪਣਾ ਵੀ ਮੇਰੇ ਪਿਤਾ ਜੀ, ਮੈਂ ਬਹੁਤ ਦੁਬਿਧਾ ਸੀ ਇੱਥੇ, ਸਾਰਿਆਂ ਨੂੰ ਪਤਾ, ਮੈਂ ਗੱਲ ਵੀ ਕੀਤੀ, ਮੈਂ ਪਿਤਾ ਜੀ ਨਾਲ ਵੀ ਗੱਲ ਕੀਤੀ ਆ, ਕੀਤੀ ਸੀ। ਤੇ ਵੀ ਮੇਰੇ ਪਿਤਾ ਜੀ ਨੇ ਦੱਸਿਆ, ਮੈਂ ਉਦੋਂ ਕੋਲ ਸੀ, ਕਹਿੰਦੇ ਬਾਬਾ ਜੀ ਨੇ ਉਹਨਾਂ ਨੂੰ ਵੀ ਸੱਤ ਪੁੱਤਰ ਬਖਸ਼ੇ ਸੀ। ਕਹਿੰਦੇ ਬਾਬਾ ਜੀ ਨੇ ਕਹਿੰਦੇ ਵੀ ਇਸ ਤਰ੍ਹਾਂ ਵੀ ਸੱਤ ਪੁੱਤਰ ਬਖਸ਼ੇ ਸੀ। ਫਿਰ ਮੈਂ ਜੀ ਪਿੱਛੇ ਜਾਂ ਕੋਈ ਸੱਤ ਅੱਠ ਸਾਲ ਦੀ ਗੱਲ ਆ, ਨੌ ਸਾਲ ਦੀ ਗੱਲ ਹੋਣੀ ਆ, ਮੈਂ ਗਿਆ ਸੀ ਉੱਥੇ ਆਪਣਾ ਸੰਤ ਬਾਬਾ ਗੁਰਦੇਵ ਸਿੰਘ ਜੀ ਵਿਕਾਸ, ਆਪਣੇ ਸੰਤ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲਿਆਂ ਦਾ ਆਪਣਾ ਠਾਠ ਹੈ ਇੱਥੇ ਅਮਰੀਕਾ ਦੇ ਵਿੱਚ, ਹਿਊਸਟਨ ਟੈਕਸਸ ਵਿੱਚ। ਮੈਂ ਉੱਥੇ ਗਿਆ ਸੀ। ਮੈਨੂੰ ਉੱਥੇ ਵੀ ਕਿਸਮਤ ਯਾਰ ਜੀ ਉਹਨਾਂ ਦੇ ਲੜਕੇ ਸਭ ਵੀ ਸਰਦਾਰ ਪ੍ਰੀਤਮ ਸਿੰਘ ਮਸਤਾਨਾ ਜੀ ਲੜਕੇ ਵਾਹਿਗੁਰੂਪਾਲ ਸਿੰਘ ਮਿਲ ਪਏ ਜੀ ਉੱਥੇ। ਉਹ ਇੰਜੀਨੀਅਰ ਲੱਗੇ ਹੋਏ ਜੀ ਅਮਰੀਕਾ ਦੇ ਵਿੱਚ, ਇੰਜੀਨੀਅਰ ਆ। ਤੇ ਉੱਥੇ ਵੀ ਉਹ ਹਰੇਕ ਵੀਕਐਂਡ ਤੇ ਜਾ ਕੇ ਨਾ ਜੀ ਉੱਥੇ ਐਲ ਏ ਲੱਗੇ ਹੋਏ ਸੀ ਉਦੋਂ ਤਾਂ, ਹੁਣ ਤਾਂ ਮੈਨੂੰ ਪਤਾ ਨਹੀਂ। ਤੇ ਉੱਥੇ ਜਾ ਕੇ ਨਾ ਵੀ ਆਪਣਾ ਵੀ ਕੀਰਤਨ ਦੀ ਸੇਵਾ ਕਰਦੇ ਹੁੰਦੇ ਸੀ, ਉੱਥੇ ਰੌਲਾ ਲਾਉਂਦੇ ਸੀ, ਕੀਰਤਨ ਦੀ ਸੇਵਾ ਕਰਦੇ ਸੀ ਤੇ ਉੱਥੇ ਕਰਦੇ ਸੀ। ਤੇ ਉਹਨਾਂ ਦਾ ਜਦੋਂ ਬਾਬਾ ਜੀ ਨੇ ਸੱਤ ਪੁੱਤਰ ਦਿੱਤੇ ਸੀ ਉਹਨਾਂ ਨੂੰ। ਤੇ ਫਿਰ ਮੈਂ ਦੱਸਦਾ ਸਾਰੀ ਗੱਲ ਉਹ। ਤੇ ਵੀ ਫਿਰ ਪਰ ਉੱਥੋਂ ਮੈਂ ਪਤਾ ਕੀਤਾ ਜੀ, ਉਹਨਾਂ ਨੇ ਦੱਸਿਆ ਵੀ ਸਾਡੇ ਦੋ ਭਰਾ ਹੀ ਆ। ਬਾਬਾ ਜੀ ਨੇ ਸੱਤ ਦਿੱਤੇ, ਵੀ ਇਹ ਕਿਵੇਂ ਹੋ ਸਕਦਾ ਵੀ ਨਾ ਹੋਵੇ। ਫਿਰ ਮੈਂ ਇੱਥੇ ਜਦੋਂ ਕੈਲੀਫੋਰਨੀਆ ਆਇਆ, ਮੈਂ ਪਿਤਾ ਜੀ ਨੂੰ ਕਿਹਾ, ਮੈਂ ਕਿਹਾ ਪਾਪਾ ਜੀ ਉਹ ਤਾਂ ਕਹਿੰਦੇ ਵੀ ਦੋ ਲੜਕੇ ਵੀ ਸੱਤ ਕਹਿੰਦੇ। ਕਹਿੰਦੇ ਗੁਰਪਾਲ ਮੇਰੇ ਸਾਹਮਣੇ ਬਾਬਾ ਜੀ ਸੱਤ ਪਰ ਇਹਨੇ ਲਈ ਨਹੀਂ ਹੋਣੀ। ਪਰ ਚਲੋ ਜੀ ਗੱਲ ਵਿਸਰ ਗਈ, ਮੈਂ ਤਾਂ ਭੁੱਲ ਗਿਆ, ਭੁੱਲ ਗਿਆ ਗੱਲ ਜੀ। ਤੇ ਵੀ ਮੈਨੂੰ ਪਤਾ ਸੀ ਵੀ ਇਹ ਗੱਲ ਹੋ ਤਾਂ ਸਕਦੀ, ਪਾਪਾ ਜੀ ਵੀ ਠੀਕ ਕਹਿੰਦੇ, ਬਾਬੇ ਦੇ ਵਚਨ ਸੱਤ ਆ, ਵੀ ਚਲੋ ਵੀ ਆਪਾਂ ਵੀ ਜਦੋਂ ਹੁਣ ਉਹਨਾਂ ਦੇ ਸਾਖੀ ਲਿਖਣ ਲੱਗੇ ਜੀ, ਮੇਰੇ ਉਹਨਾਂ ਦੇ ਲੜਕੇ ਨਾਲ ਗੱਲ ਹੋਈ ਸਰਦਾਰ ਗੁਰਚਰਨ ਸਿੰਘ ਜੀ, ਉਹਨਾਂ ਨੇ ਫਿਰ ਸਾਨੂੰ ਦੱਸਿਆ, ਕਹਿੰਦੇ ਬਾਬਾ ਜੀ ਨੇ ਸਾਨੂੰ ਕਹਿੰਦੇ ਵੀ ਦੋ ਤਿੰਨ ਪੂਰਨਮਾਸ਼ੀਆਂ ਸਾਨੂੰ ਬੱਚੇ ਦੀ ਦਾਤ ਦਿੰਦੇ ਰਹੇ, ਦਿੰਦੇ ਰਹੇ ਬਚਨ, ਕਹਿੰਦੇ ਪਰ ਅਸੀਂ ਲਏ ਨਹੀਂ ਬੱਚੇ।
ਪਹਿਲੀ ਗੱਲ ਜੀ ਮੈਂ ਜਿਹੜਾ ਗੁਰੂ ਮਹਾਰਾਜ ਮਾਇਆ ਵੀ ਵੀ ਸੱਚਾਈ ਦੱਸਦਾ ਵੀ ਉਹ ਕਹਿੰਦੇ ਵੀ ਕਹਿੰਦੇ ਅਸੀਂ ਲਏ ਨਹੀਂ। ਮੈਂ ਕਿਹਾ ਹੈਰਾਨੀ, ਮੈਂ ਕਦੋਂ ਨਹੀਂ ਲਏ ਤੁਸੀਂ? ਹਾਂਜੀ, ਕਦੋਂ ਨਹੀਂ ਲਏ ਤੁਸੀਂ, ਕਾਰਨ ਕੀ ਆ? ਉਹ ਕਹਿੰਦੇ ਜੀ ਵੀ ਸਾਡੀ ਨਹੀਂ ਸਮਰੱਥਾ ਨਹੀਂ ਸੀ, ਅਸੀਂ ਵੀ ਸਰਵਿਸ ਕਰਨ ਵਾਲੇ ਬੰਦੇ ਸੀ, ਵੀ ਅਸੀਂ ਪਾਲਣੇ ਔਖੇ ਸੀ, ਇਸ ਕਰਕੇ। ਪਰ ਬਾਬਾ ਜੀ ਦੋ ਤਿੰਨ ਪੂਰਨਮਾਸ਼ੀਆਂ ਸਾਨੂੰ ਬਚਨ ਵੀ ਵੀ ਆਪਾਂ ਬੱਚੇ ਦਾ ਦਿੰਦੇ ਰਹੇ ਦਿੰਦੇ ਰਹੇ ਤੇ ਮੈਂ ਵੀ ਵੀ ਹੈਰਾਨ ਸੀ। ਫਿਰ ਮੈਂ ਪਰ ਉਹਨਾਂ ਦਾ ਟੈਲੀਫੋਨ ਵੀ ਦਿੰਦਾ ਜੀ, ਉਹਨਾਂ ਦਾ ਟੈਲੀਫੋਨ ਨੰਬਰ ਪਹਿਲਾਂ ਪਹਿਲਾਂ ਲੈ ਲਓ, ਕਿਤੇ ਆਪਾਂ ਭੁੱਲ ਜਾਂਦੇ ਜੀ, ਫਿਰ ਪਤਾ ਨਹੀਂ ਲੱਗਦਾ। ਤੇ ਉਹਨਾਂ ਦਾ ਸਰਦਾਰ ਗੁਰਚਰਨ ਸਿੰਘ ਆ ਜੀ, ਉਹਨਾਂ ਦੇ ਸਰਦਾਰ ਪ੍ਰੀਤਮ ਸਿੰਘ ਮਸਤਾਨਾ ਜੀ ਲੜਕੇ ਆ ਗੁਰਚਰਨ ਸਿੰਘ, ਉਹਨਾਂ ਦਾ ਨਾਮ ਹੈਗਾ ਜੀ ਭਾਈ ਸਾਹਿਬ ਦਾ ਗੁਰਚਰਨ ਸਿੰਘ, ਤੇ ਉਹਨਾਂ ਦਾ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਅਠਤਾਲੀ ਨੌਂ ਅੱਠ ਇੱਕ ਚਾਰ ਅੱਠ ਆ ਤਿੰਨ ਅੱਠ ਅੱਠ ਪੰਜ ਸੱਤ ਤਿੰਨ ਅੱਠ ਅੱਠ ਪੰਜ ਸੱਤ ਉਹਨਾਂ ਦਾ ਟੈਲੀਫੋਨ ਨੰਬਰ ਆ। ਤੁਸੀਂ ਫੋਨ ਕਰਕੇ ਸਭ ਪਤਾ ਕਰੋ, ਦੱਸਣਗੇ। ਫਿਰ ਜੀ ਉੱਥੇ ਵੀ ਨਰਸ ਹੁੰਦੀ ਸੀ ਜਦੋਂ ਬੱਚੇ ਦਾ ਜਨਮ ਹੋਣਾ ਸੀ, ਵਾਹਿਗੁਰੂ ਪਾਲ ਸਿੰਘ ਦਾ ਜਨਮ ਹੋਣਾ ਸੀ, ਤੇ ਵੀ ਉੱਥੋਂ ਕੰਮ ਉੱਥੋਂ ਇਹਨਾਂ ਦਾ ਉੱਨੀ ਸੌ ਸਤਵੰਜਾ ਸਾਲ ਦੀ ਗੱਲ ਆ, ਉੱਨੀ ਸੌ ਸਤਵੰਜਾ ਚ ਨਾਨਕਸਰ ਦੀ ਉਸਾਰੀ ਹੋਈ ਸੀ, ਬੜੀ ਲਾਰਜ ਸਕੇਲ ਦਾ ਵੀ ਸੇਵਾ ਕਰ ਰਹੇ, ਸੰਗਤਾਂ ਵਿੱਚ ਜਾ ਕਰ ਰਹੇ ਸੀ, ਉੱਥੇ ਉਸਾਰੀ ਹੋ ਰਹੀ ਸੀ। ਤੇ ਉਸ ਮੌਕੇ ਇਹ ਇਹਨਾਂ ਦੇ ਵੀ ਇਹਨਾਂ ਦੇ ਜਿਹੜੇ ਬੀਬੀ ਜੀ ਸੀ ਤੇ ਸਰਦਾਰ ਪ੍ਰੀਤਮ ਸਿੰਘ ਮਸਤਾਨਾ ਦੀ ਧਰਮ ਪਤਨੀ, ਤੇ ਉਹ ਢਿੱਲੇ ਹੋਏ ਜੀ। ਉੱਥੇ ਉੱਥੇ ਨਾ ਜੀ ਨਰਸ ਸੀ ਦੇਵਕੀ ਨਰਸ ਸੀ ਮੋਗੇ ਦੀ, ਦੇਵਕੀ ਨਰਸ ਬੜੀ ਮਸ਼ਹੂਰ ਸੀਗੀ, ਮੈਟਰਨਿਟੀ ਵੀ ਡਾਕਟਰ ਕਹਿੰਦੇ ਸੀ ਉਸ ਸਮੇਂ ਤਾਂ ਨਰਸਾਂ ਹੁੰਦੀਆਂ ਜ਼ਿਆਦਾ ਹਨ। ਤੇ ਦੇਵਕੀ ਸੀ, ਦੇਵਕੀ ਨੇ ਜਵਾਬ ਦਿੱਤਾ ਜੀ। ਦੇਵਕੀ ਕਹਿੰਦੇ ਵੀ ਵੀ ਹਸਪਤਾਲ ਲੈ ਜਾਓ, ਵੀ ਇਹਦੇ ਚ ਵੀ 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 ਮਾਂ ਦਾ ਇਲਾਜ ਤਾਂ ਹੋ ਜਾਊਗਾ ਪਰ ਬੱਚਾ ਨਹੀਂ ਬਚਣਾ, ਮਾਂ ਦਾ ਇਲਾਜ ਤਾਂ ਹੋ ਜਾਊਗਾ ਵੀ ਵੀ ਪਰ ਬੱਚਾ ਨਹੀਂ ਬਚਣਾ ਵੀ, ਪਰ ਮਾਂ ਵੀ ਤੁਸੀਂ ਹੋ ਸਕਦਾ ਦੋਨੋਂ ਹੀ ਪੂਰੇ ਹੋ ਜਾਣ, ਇਹ ਵੀ ਗੱਲ ਕਹੀ। ਤੇ ਫਿਰ ਅਸੀਂ ਕਹਿੰਦੇ ਅਸੀਂ ਪਰਿਵਾਰ ਕਹਿੰਦਾ ਅਸੀਂ ਲੁਧਿਆਣੇ ਹਸਪੀਟਲ ਨੂੰ ਜਾਂਦੇ ਜਾਂਦੇ ਆ ਨਾਨਕਸਰ ਰੁਕ ਗਏ, ਨਾਨਕਸਰ ਰੁਕ ਗਏ ਤੇ ਬਾਬਾ ਜੀ ਕੋਲ ਭੁਗਤ ਕੇ ਜਾਈਏ ਜੀ। ਤੇ ਸਭ ਪ੍ਰੀਤਮ ਸਿੰਘ ਮਸਤਾਨਾ ਜੀ ਮਾਤਾ ਢਿੱਲੀ ਸੀ ਉੱਥੇ, ਮਾਤਾ ਵੀ ਉੱਥੇ ਵੀ ਪਾਤੀ ਵੀ ਉੱਥੇ ਅਸੀਂ ਕਹਿੰਦੇ ਤੇ ਭੁਗਤ ਕੇ ਆਉਣੇ ਬਾਬਾ ਜੀ ਕੋਲ। ਜਦੋਂ ਆਏ ਤਾਂ ਤੇ ਬਾਬਾ ਜੀ ਉੱਥੇ ਕੋਲ ਲੰਘੇ ਸੀ, ਇਹਨਾਂ ਨੂੰ ਪਤਾ ਨਹੀਂ ਸੀ। ਬਾਬਾ ਜੀ ਨੇ ਦੇਖਿਆ ਵੀ ਵੀ ਮਾਤਾ ਕੀ ਹੋਇਆ, ਕਹਿੰਦੇ ਵੀ ਮੈਂ ਢਿੱਲੀ ਆ ਜੀ। ਬਾਬਾ ਜੀ ਕਹਿੰਦੇ ਸੇਵਾ ਕਰ, ਸੇਵਾ ਕਰੋ, ਤੇ ਗੁਰੂ ਨਾਨਕ ਦਾ ਘਰ ਬਣਦਾ, ਕੋਈ ਕੋਈ ਗੱਲ ਨਹੀਂ, ਸੇਵਾ ਕਰੋ। ਫਿਰ ਉਹ ਮਾਤਾ ਢਿੱਲੀ ਉੱਠ ਨਹੀਂ ਸਕਦੀ ਸੀ ਸਾਰਾ ਕੁਛ। ਤੇ ਫਿਰ ਇਹ ਜਿਹੜੇ ਸੀ ਇਹ ਅੰਦਰ ਗਏ ਬਾਬਾ ਜੀ ਆਸਣ ਤੇ, ਤੇ ਜਦੋਂ ਮੁੜ ਕੇ ਆਏ ਤਾਂ ਵੀ ਇਹ ਆਪਣੀ ਮਾਤਾ ਨੂੰ ਲੱਭਦੇ ਫਿਰਨ ਕਿੱਥੇ ਗਈ ਮਾਤਾ, ਹਸਪੀਟਲ ਲੈ ਕੇ ਜਾਣਾ ਸੀ ਮਾਤਾ ਨੂੰ, ਮਾਤਾ ਢਿੱਲੀ ਸੀ, ਮੈਟਰਨਿਟੀ ਹੋਣੀ ਸੀ, ਬਾਲ ਬੱਚਾ ਹੋਣਾ ਸੀਗਾ। ਤੇ ਫਿਰ ਜਦੋਂ ਉੱਥੇ ਆਏ ਤਾਂ ਉੱਥੇ ਦੇਖਿਆ ਤੇ ਵੀ ਮਾਤਾ ਹੈ ਨਹੀਂ ਸੀ, ਘਬਰਾਹਟ ਹੋ ਗਈ। ਤੇ ਵੀ ਉੱਥੇ ਫਿਰ ਜਦ ਦੇਖਿਆ ਉਦੋਂ ਮਾਤਾ ਟੋਕਰੀ ਚੱਕੀ ਹੁੰਦੀ ਸੀ ਵੀ ਰੇਤੇ ਦੀ।
ਫਿਰ ਉੱਥੇ ਵੀ ਦੇਖੋ ਤੁਸੀਂ ਬਾਬਾ ਬਾਬਾ ਜੀ ਨੇ ਇਹ ਪਾਇਆ। ਫਿਰ ਉਸ ਤੋਂ ਬਾਅਦ ਜਿਹੜੇ ਸੀ ਇਹ ਫਿਰ ਮਾਤਾ ਢਿੱਲੀ ਸੀਗੀ। ਫਿਰ ਜਦੋਂ ਬਾਬਾ ਜੀ ਕੋਲ ਆਏ ਤਾਂ ਫਿਰ ਮਾਤਾ ਉੱਥੇ ਹੈ ਨਹੀਂ ਸੀ, ਤੇ ਫਿਰ ਇਹ ਨਾ ਜੀ ਲੁਧਿਆਣੇ ਜਾਣ ਦੀ ਬਜਾਏ ਸੇਵਾ ਕਰ ਰਹੀ ਸੀ, ਇਹ ਵਾਪਸ ਮੋਗੇ ਮੁੜੇ। ਕਹਿੰਦੇ ਵੀ ਹੁਣ ਆਪਾਂ ਜਾਣਾ ਨਹੀਂ, ਵੀ ਬਾਬਾ ਜੀ ਨੇ ਮਾਤਾ ਠੀਕ ਕਰਤੀ, ਵੀ ਸੇਵਾ ਤੇ ਠੀਕ ਕਰਤੀ, ਹੁਣ ਆਪਾਂ ਜਾਣਾ ਨਹੀਂ। ਫਿਰ ਉਹ ਬੱਚੇ ਦਾ ਫਿਰ ਜਨਮ ਹੋਇਆ ਜੀ। ਵੀ ਬੱਚੇ ਦੇ ਬਾਬਾ ਜੀ ਕਹਿੰਦੇ ਕੋਈ ਫਿਕਰ ਨਹੀਂ, ਜਦੋਂ ਅੰਦਰ ਗਏ ਬਾਬਾ ਜੀ ਨੇ ਉਹ ਕਹਿੰਦੇ ਵੀ ਵੀ ਉੱਡਣਾ ਕੋਈ ਫਿਕਰ ਨਾ ਕਰ, ਕਹਿੰਦੇ ਠੀਕ ਹੈ ਸਾਰਾ ਕੁਛ ਵੀ ਗੁਰੂ ਮਿਹਰ ਕਰੂਗਾ। ਬਾਬਾ ਜੀ ਬਾਬਾ ਜੀ ਆਪ ਤੇ ਦਿਨ ਸੀ ਗੱਲ ਆਉਂਦੇ, ਬਾਬਾ ਜੀ ਗੁਰੂ ਮਿਹਰ ਕਰੂਗਾ। ਤੇ ਉੱਥੇ ਜਦੋਂ ਫਿਰ ਅੰਦਰ ਬਾਬਾ ਜੀ ਇਹ ਬਸ ਕਿਸੇ ਇਹਨਾਂ ਨੂੰ ਫਿਰ ਸ਼ਰਧਾ ਸੀਗੀ, ਮਨ ਵੱਜ ਗਿਆ। ਤੇ ਫਿਰ ਅੰਦਰ ਜਾ ਕੇ ਫਿਰ ਇਹਨਾਂ ਨੇ ਵੀ ਉੱਥੇ ਵੀ ਬਾਬਾ ਜੀ ਪ੍ਰਸੰਨਤਾ ਲਈ ਤਾਂ ਲੈ ਕੇ ਫਿਰ instead of going to Ludhiana ਉਹ ਜਿਹੜੇ ਵਾਪਸ ਗੋ ਬੈਕ ਟੂ ਮੋਗਾ, ਉੱਧਰ ਚਲੇ ਗਏ, ਵਾਪਸ ਮੁੜ ਗਏ ਤੇ ਘਰੇ ਵਾਪਸ ਮੁੜ ਗਏ। ਫਿਰ ਬੱਚੇ ਨੇ ਜਨਮ ਲਿਆ ਜੀ ਉੱਥੇ। ਉਹੀ ਦੇਵਕੀ ਜਿਹੜੀ ਸੀ ਨਰਸ, ਉਹ ਕਹਿੰਦੀ ਲੁਧਿਆਣੇ ਜਾਇਆ, ਉਹ ਕਹਿੰਦੇ ਨਹੀਂ ਅਸੀਂ ਨਹੀਂ ਗਏ। ਕਹਿੰਦੇ ਕਾਹਤੋਂ? ਕਹਿੰਦੇ ਵੀ ਐਸਾ ਬਾਬਾ ਜੀ ਉਸ ਬਖਸ਼ ਹੋ ਗਈ। ਤੇ ਉਹ ਵੀ ਹੈਰਾਨ ਸੀਗੀ। ਫਿਰ ਬੱਚੇ ਦਾ ਜੀ ਵੀ ਆਪਣੇ ਬੱਚੇ ਦਾ ਨਾਂ ਰੱਖੇ, ਫਿਰ ਬਾਬਾ ਜੀ ਕੋਲ ਲੈ ਕੇ ਆਏ ਬੱਚਾ। ਫਿਰ ਬਾਬਾ ਜੀ ਨੇ ਨਾਂ ਰੱਖੇ ਵਾਹਿਗੁਰੂ ਪਾਲ ਸਿੰਘ। ਬਾਬਾ ਜੀ ਨਾਂ ਆਮ ਤੌਰ ਤੇ ਵਾਹਿਗੁਰੂ ਪਾਲ ਸਿੰਘ ਰੱਖਦੇ ਸੀ, ਵੀ ਜਾਂ ਗੁਰ ਲੱਗਿਆ ਮੂਹਰੇ ਜਾਂ ਵੀ ਜਾਂ ਵਾਹਿਗੁਰੂ ਤੇ ਜਾਂ ਹਰ ਲੱਗਿਆ ਹੋਵੇ, ਗੁਰੂ ਤੇ ਹਰ ਦੇ ਨਾਂ ਚੇਤੇ ਆਉਂਦੇ। ਤੇ ਵੀ ਜਦੋਂ ਜਿਹੜੇ ਬੰਦੇ ਨੇ ਨਾਸਤਿਕ ਬੰਦੇ ਨੇ ਵਾਹਿਗੁਰੂ ਨਹੀਂ ਵੀ ਕਹਿਣਾ, ਉਹ ਵੀ ਵਾਹਿਗੁਰੂ ਵਿਚਾਰਦਾ ਸੀ ਨਾ। ਫਿਰ ਬਾਬਾ ਜੀ ਉੱਥੇ ਲਏ, ਉੱਥੇ ਫਿਰ ਬੱਚੇ ਦਾ ਨਾਂ ਰੱਖਿਆ ਵਾਹਿਗੁਰੂ ਪਾਲ ਸਿੰਘ ਜੀ। ਤੇ ਫਿਰ ਬਾਬਾ ਜੀ ਕੋਲ ਨਾ ਜੀ ਉੱਡਣਾ ਜੀ ਵੀ ਦੇਖੋ ਜੀ ਗਾਹਾਂ ਲੱਡੂ ਲੈ ਕੇ ਗਏ, ਵੀ ਬਾਬਾ ਜੀ ਲੱਡੂ ਭੁਗਤਾ ਦੀ, ਲੱਡੂ ਭੁਗਤਾ ਦੀ। ਨਾਲ ਇਹਨਾਂ ਦੇ ਸੀ ਨਾ ਇੱਕ ਜੀ ਭਾਈ ਇੰਦਰ ਸਿੰਘ ਜੀ ਹੁੰਦੇ ਸੀ ਜੋੜੀ ਵਾਲੇ, ਇੰਦਰ ਸਿੰਘ ਜੋੜੀ ਵਾਲੇ ਹੁੰਦੇ ਸੀ, ਉਹਨਾਂ ਦੇ ਭਤੀਜੇ ਸੀ ਦਰਸ਼ਨ ਸਿੰਘ। ਦਰਸ਼ਨ ਸਿੰਘ ਜੀ ਜੋੜੀ ਵਾਲੇ ਭਾਈ ਇੰਦਰ ਸਿੰਘ ਜੀ ਭਤੀਜੇ ਦਰਸ਼ਨ ਸਿੰਘ, ਬਾਬਾ ਜੀ ਉਹਨੂੰ ਬਹੁਤ ਪਿਆਰ ਕਰਦੇ ਸੀ ਉਹਨਾਂ। ਤੇ ਦਰਸ਼ਨ ਸਿੰਘ ਤੇ ਪ੍ਰੀਤਮ ਸਿੰਘ ਉੱਡਣਾ ਜੀ, ਇਹ ਦੋਨੋਂ ਦੋਸਤ ਸੀਗੇ ਦੋਨੋਂ। ਫਿਰ ਉਹ ਵੀ ਜੋ ਉੱਥੇ ਗਏ ਤਾਂ ਵੀ ਦਰਸ਼ਨ ਨੂੰ ਕਹਿੰਦੇ ਵੀ ਆਪਾਂ ਦਰਸ਼ਨ ਵੀ ਆਪਾਂ ਬਾਬਾ ਜੀ ਕੋਲ ਭੁਗਤ ਆਈਏ, ਵੀ ਆਪਾਂ ਵੀ ਵੀ ਆਪਣਾ ਵੀ ਲੱਡੂਆਂ ਦਾ ਪ੍ਰਸ਼ਾਦ ਬਾਬਾ ਜੀ ਕੋਲ ਵੀ ਲੈ ਕੇ ਗਏ। ਤੇ ਬਾਬਾ ਜੀ ਨੇ ਵੀ ਉੱਥੇ ਅੰਦਰ ਗਏ ਤੇ ਬਾਬਾ ਜੀ ਨੇ ਵੀ ਲੱਡੂ ਵੀ ਭੁਗਤਾਏ। ਬਾਬਾ ਜੀ ਇੱਕ ਲੱਡੂ ਚੱਕ ਕੇ ਜੀ ਉਹ ਦਰਸ਼ਨ ਸੀ ਉਹਦੇ ਕਹਿੰਦੇ ਘਰ ਝੋਲੀ ਤੂੰ ਵੀ, ਕਹਿੰਦੇ ਇੱਕ ਤੂੰ ਵੀ ਲੈ ਲਾ। ਤੇ ਉਹ ਕਹਿੰਦਾ ਸੱਤ ਵਜੇ ਉਹ ਤਾਂ ਮੁੰਡਾ ਸੀਗਾ ਆਲਰੇਡੀ ਸੀਗਾ, ਉਹਦੇ ਕੋਲ ਤਾਂ ਮੁੰਡਾ ਸੀਗਾ, ਬੱਚਾ ਸੀਗਾ। ਤੇ ਵੀ ਉਹ ਉਹ ਫਿਰ ਕਹਿੰਦੇ ਬਾਬਾ ਜੀ ਤੂੰ ਵੀ ਲੈ। ਫਿਰ ਉਹ ਉੱਥੇ ਉਹਦੇ ਬੱਚੇ ਦੂਜੇ ਬੱਚੇ ਦਾ ਜਨਮ ਹੋਇਆ, ਉਹਦਾ ਨਾਂ ਰੱਖਿਆ ਰਾਣੋ। ਰਾਣੋ ਰਾਣੋ ਕਹਿ ਕੇ ਬੁਲਾਉਂਦੇ ਸੀ ਮੁੰਡੇ ਨੂੰ, ਤੇ ਵੀ ਇਹ ਪਰਿਵਾਰ ਕਹਿੰਦਾ ਰਾਣੋ ਕਹਿ ਕੇ ਬੁਲਾਉਂਦੇ ਸੀ। ਫਿਰ ਤੀਜੇ ਬੱਚੇ ਦਾ ਜਦੋਂ ਜਨਮ ਹੋਣਾ ਸੀ ਜੀ, ਤੇ ਤੀਜੇ ਬੱਚੇ ਦਾ ਜਨਮ ਹੋਣਾ ਸੀ, ਫਿਰ ਉਹ ਉਦੋਂ ਪਹਿਲਾਂ ਬਾਬਾ ਜੀ ਨੇ ਵੀ ਇਹਨੂੰ ਪ੍ਰਸ਼ਾਦ ਦਿੱਤਾ ਵੀ ਕਹਿੰਦੇ ਵੀ ਵੀ ਇਸ ਤਰ੍ਹਾਂ ਵੀ ਦੋ ਦੋ ਵੀ ਬੱਚੇ ਦੋ ਦੋ ਝੋਲੀਆਂ ਪ੍ਰਸ਼ਾਦ ਦਿੰਦੇ ਸੀ, ਦੋ ਦੋ ਦੋ, ਇੱਕ ਨੇ ਖਾਸ ਲੈਣਾ। ਸੱਤ ਮੇਰੇ ਪਿਤਾ ਜੀ ਸਾਹਮਣੇ ਹੋਇਆ, ਗੁਰੂ ਮਹਾਰਾਜ ਮਹਾਜਨ ਕਹਿੰਦੇ ਸੱਚੇ ਸਾਡੇ ਸਾਹਮਣੇ ਹੋਇਆ। ਫਿਰ ਉਹਨਾਂ ਨੇ ਜਿਹੜੇ ਸੀ ਜਾਂ ਫਿਰ ਉਹਨਾਂ ਨੇ ਕਹਿੰਦੇ ਅਸੀਂ ਲਏ ਨਹੀਂ ਬੱਚੇ। ਫਿਰ ਇੱਕ ਬੱਚਾ ਲਿਆ ਜੀ, ਇੱਕ ਹੀ ਦੇ ਦਿਓ ਬਾਬਾ ਜੀ ਸਾਨੂੰ, ਵੀ ਕਹਿੰਦੇ ਵੀ ਅਸੀਂ ਸਾਨੂੰ ਪਾਲਣਾ ਮੁਸ਼ਕਿਲ ਮੁਸ਼ਕਿਲ। ਫਿਰ ਉਹ ਬੱਚੇ ਦਾ ਨਾਂ ਰੱਖਿਆ ਜੀ ਬਾਬਾ ਜੀ ਨੇ ਰੱਖਿਆ, ਉਹ ਬੱਚਾ ਹੋਇਆ ਤੇ ਉਹ ਬੱਚੇ ਦਾ ਰੱਖਿਆ ਵੀ ਉਦੋਂ ਵੀ ਇਹੀ ਪ੍ਰੋਬਲਮ ਪੈ ਗਈ ਜੀ। ਮਾਤਾ ਜੀ ਢਿੱਲੇ ਸੀ, ਮਾਤਾ ਜੀ ਫਿਰ ਉੱਥੇ ਵੀ ਚੰਡੀਗੜ੍ਹ ਉਹਨਾਂ ਦੇ ਨਾਨਕੇ ਸੀਗੇ ਤੇ ਨਾਨਕੇ ਉੱਥੇ ਚਲੇ ਗਏ ਤੇ ਬਾਬਾ ਜੀ ਦੇ ਕੋਲ ਫਿਰ ਭਾਈ ਪ੍ਰੀਤਮ ਸਿੰਘ ਮਸਤਾਨਾ ਜੀ ਭੁਗਤੇ ਅੰਦਰ ਆਸਣ ਉੱਤੇ ਤੇ ਬਾਬਾ ਜੀ ਨੇ ਵੈਸੇ ਕਿਤੇ ਉੱਡਣਾ ਜਹਾਜ਼ ਜਾ ਕੇ ਵੀ ਕਹਿੰਦੇ ਉੱਥੇ ਚੰਡੀਗੜ੍ਹ ਵੀ ਜਾ ਕੇ ਜਹਾਜ਼ ਜਾ ਕੇ ਉੱਥੇ ਲੜਕੇ ਨੇ ਜਨਮ ਲਿਆ ਤੇ ਉੱਥੇ ਜਾ ਕੇ ਗਏ ਭੱਜ ਜਾ ਕੇ ਤੇ ਵੀ ਉੱਥੇ ਵੀ ਆਪਣਾ ਫਿਰ ਲੜਕੇ ਨੇ ਜਨਮ ਲਿਆ ਸੀ। ਬਾਬਾ ਜੀ ਫਿਰ ਉੱਥੇ ਚੰਡੀਗੜ੍ਹ ਫਿਰ ਪੰਜ ਸੱਤ ਦਿਨ ਬਾਅਦ ਬਾਬਾ ਜੀ ਸੈਕਟਰ ਇੱਕ ਜਾਂ ਦੋ ਸੈਕਟਰ ਵਿੱਚ ਕਹਿੰਦੇ ਬਾਬਾ ਜੀ ਨੇ ਵੀ ਉੱਥੇ ਜੀ ਗਏ ਸੀ, ਜਾਂਦੇ ਹੁੰਦੇ ਸੀ ਪਾਤਸ਼ਾਹ ਵੀ ਉੱਥੇ ਜਿਹੜੇ ਸੀ ਤੇ ਵੀ ਬਾਬੇ ਉੱਥੇ ਬਾਬਾ ਜੀ ਨੇ ਉੱਥੇ ਭੁਗਤੇ। ਫਿਰ ਨਾਨਕ ਫਿਰ ਨਾਂ ਰੱਖਣਾ ਸੀ। ਫਿਰ ਨਾਨਕਸਰ ਬਾਬਾ ਜੀ ਆਸਣ ਕੋਲ ਜਿਹੜੀ ਤਲਾਈ ਆ, ਤਲਾਈ ਕੋਲ ਇਹਨਾਂ ਨੇ ਆ ਕੇ ਫੇਰ ਬੇਨਤੀ ਕੀਤੀ ਤੇ ਵੀ ਫਿਰ ਉਹ ਤੋਂ ਬਾਅਦ ਵੀ ਉਹਨਾਂ ਨੇ ਫਿਰ ਬਾਬਾ ਜੀ ਨਾਂ ਰੱਖਿਆ ਗੁਰਚਰਨ ਸਿੰਘ। ਫਿਰ ਵੀ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਅਸੀਂ ਕਈ ਪੂਰਨਮਾਸ਼ੀਆਂ ਅਸੀਂ ਆਉਂਦੇ ਰਹੇ ਤੇ ਵੀ ਬਾਬਾ ਜੀ ਬਚਨ ਕਹਿੰਦੇ ਉੱਡਣਾ ਹੋਰ ਲੈ ਬੱਚੇ ਤੂੰ ਹੋਰ ਲੈ ਵੀ ਤੂੰ ਕਦੇ ਵੀ ਤੂੰ ਵੀ ਵਿਦਵਾਨ ਆ ਵੀ ਤੇਰੇ ਬੱਚੇ ਵੀ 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 ਸਿੱਖ ਦਾ ਪ੍ਰਚਾਰ ਕਰਨਗੇ ਬਾਬਾ ਜੀ। ਪਰ ਉਹ ਕਹਿੰਦੇ ਬਾਬਾ ਜੀ ਇੰਨੇ ਸਾਨੂੰ ਬਖਸ਼ ਕਰ ਬਹੁਤ ਹੈ ਜੀ, ਕਹਿੰਦੇ ਇਸ ਤਰ੍ਹਾਂ ਜੀ ਕਰਨ ਲੱਗੇ ਹਨ। ਨਾ ਲੜਕੇ ਦੇ ਪਾਲਣ ਪੋਸ਼ਣ ਵੱਲੋਂ ਨਾ ਕੀਤੀ ਗਈ ਸੀ, ਲੜਕੇ ਦੇ ਪਾਲਣ ਪੋਸ਼ਣ। ਤੇ ਫਿਰ ਇਹਦੇ ਦਾਦੀ ਜੀ ਚੜ੍ਹਾਈ ਕਰ ਗਏ, ਦਾਦੀ ਚੜ੍ਹਾਈ ਕੀਤੀ ਤੇ ਫਿਰ ਬਾਬਾ ਜੀ ਨੇ ਫਿਰ ਉਹ ਵੀ ਉਦਾਸ ਹੋਈ ਤੇ ਵੀ ਫਿਰ ਬਾਬਾ ਜੀ ਕੋਲ ਜਦੋਂ ਭੁਗਤੇ ਬਾਬਾ ਜੀ ਕਹਿੰਦੇ ਉੱਡਣਾ ਮਾਤਾ ਇੱਥੇ ਆ ਗਈ ਸਾਡੇ ਕੋਲ, ਸਾਡੇ ਕੋਲ ਆ ਗਈ ਮਾਤਾ, ਇੱਥੇ ਆ ਗਈ ਸਾਡੇ ਕੋਲ ਮਾਤਾ ਵੀ ਅਸੀਂ ਝਾੜੂ ਦੀ ਸੇਵਾ ਕਰ ਰਹੀ ਆ, ਦੇਖਣੀ ਤੂੰ? ਕਹਿੰਦੇ ਨਹੀਂ ਜੀ। ਕਹਿੰਦੇ ਠੀਕ ਹੈ ਜੀ ਬਾਬਾ ਜੀ, ਪਰ ਤੁਸੀਂ ਵੀ ਆਪਣਾ ਜਿਵੇਂ ਬਚਨ ਕਰਤਾ ਠੀਕ ਹੈ ਜੀ। ਤੇ ਉਹ ਫਿਰ ਮਾਤਾ ਜਿਹੜੀ ਸੀ ਫਿਰ ਉੱਥੇ ਵੀ ਕਿਤੇ ਉੱਥੇ ਆ ਗਈ ਸੀ ਬਾਬਾ ਜੀ। ਬਹੁਤ ਵਧੀਆ ਪਰਿਵਾਰ ਜੀ, ਬਾਬਾ ਜੀ ਸ਼ਰਧਾ ਰੱਖਣਾ ਪਰਿਵਾਰ, ਦਾਤਾਂ ਦਿੱਤੀਆਂ, ਹੁਣ ਵੀ ਦਾਤਾਂ ਤੇ ਉਸੇ ਤਰ੍ਹਾਂ ਹੀ ਪਰਿਵਾਰ ਵੀ ਵੀ ਕਰ ਰਿਹਾ, ਸੇਵਾ ਕਰ ਰਿਹਾ। ਤੇ ਜਿਵੇਂ ਆਉਂਦਾ ਗੁਰਬਾਣੀ ਚ ਉਹਦਾ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ ਖੋਜਦੇ ਆ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਦੋ ਸੌ ਤਿਹੱਤਰ ਅੰਗ ਚ ਨਹੀਂ ਆਉਂਦਾ ਇਹ। ਹਾਂਜੀ, ਖਾਸ ਦੇਖੋ ਜੀ ਗਾਹਾਂ ਬਾਬਾ ਜੀ ਇਹ ਵਚਨ ਬਹੁਤ ਖਾਸ ਕੀਤੇ, ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਖਸਮ ਦੀ ਆਪਦੇ ਆਪਦੇ ਮਾਲਕ ਦੀ ਵੀ ਬਰਾਬਰੀ ਜਿਹੜੇ ਕਰਦੇ ਆ ਨਾ, ਇਹ ਸਭ ਤੋਂ ਘਟੀਆ ਗੱਲ ਹੈ, ਸਭ ਤੋਂ ਘਟੀਆ। ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਤੇ ਇਹ ਹੈਗਾ ਦੇਖੋ ਚਾਰ ਸੌ ਚੁਹੱਤਰ ਅੰਗ ਦੇ ਵਿੱਚ ਆ ਗੁਰੂ ਸਾਹਿਬ ਨੇ ਫਰਮਾਇਆ ਵੀ ਮਾਲਕ ਦੀ ਉਸ ਨਹੀਂ ਕਰ ਸਕਦੇ। ਬਾਬਾ ਜੀ ਬਸ ਕਹਿੰਦੇ ਗੱਗਾ ਤੇ ਦੱਦਾ, ਇਹਨੂੰ ਗੱਦੀ ਵੀ ਬਣਾ ਲਓ, ਇਹਨੂੰ ਗੋਦ ਵੀ ਬਣਾ ਲਓ। ਜੇ ਤਾਂ ਬੈਠੋਗੇ ਗੁਰੂ ਸਾਹਿਬ ਦੀ ਗੋਦ 'ਚ ਤੇ ਸੁੱਖ ਪਾਓਗੇ, ਜੇ ਗੱਦੀ ਬਣਾ ਕੇ ਬੈਠੋਗੇ ਵੀ ਫੇਰ ਤੁਸੀਂ ਫਿਰ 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 ਅਸੀਂ ਕੁਛ ਨਹੀਂ ਕਹਿ ਸਕਦੇ, ਤੁਸੀਂ ਆਪੇ ਦੇਖੋ ਕੀ ਹੈ ਫਿਰ। ਬਾਬਾ ਜੀ ਇਹ ਬਚਨ ਸੀ ਬਾਬਾ ਜੀ।
ਤੇ ਤੇ ਜਿਵੇਂ ਬਾਬਾ ਜੀ ਦੇ ਦਰਸ਼ਨ ਦਰਸ਼ਨ ਕੋ ਲੋਚੇ ਸਭ ਕੋਈ ਪੂਰੇ ਭਾਗ ਪ੍ਰਾਪਤ ਹੋਈ, ਦਰਸ਼ਨ ਕੋ ਲੋਚੇ ਸਭ ਕੋਈ ਪੂਰੇ ਭਾਗ ਪ੍ਰਾਪਤ ਹੋਈ, ਸੱਤ ਸੌ ਪੰਤਾਲੀ ਅੰਗ ਚ। ਸਭ ਕੋ ਤੇਰੇ ਬਸ ਤੂੰ ਅਗਮ ਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ, ਨੌ ਸੌ ਬਾਹਠ ਅੰਗ ਚ। ਗੁਰਬਾਣੀ ਨੇ ਜੀ ਬਹੁਤ ਕੁਛ ਦਿੱਤਾ ਜੀ। ਹਾਂਜੀ, ਤੇ ਵੀ ਬਾਬਾ ਜੀ ਵੈਸੇ ਕਹਿੰਦੇ ਸੀ, ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਮੇਰਾ ਜੀਵਨ ਦੇਖਣਾ, ਮੇਰੇ ਦਾਸਾਂ ਦੇਖੋ ਦੇਖੋ ਬਾਰਾਂ ਸੌ ਤਰਵੰਜਾ ਅੰਗ ਚ। ਪਰ ਦੇਖੋ ਜੀ, ਹੁਣ ਇੱਥੇ ਫੇਰ ਸਵਾਲ ਖੜਾ ਹੋ ਗਿਆ। ਬਾਬਾ ਜੀ ਬਈ ਤਿਆਗ ਦੀ ਮੂਰਤ ਸਭ ਪਾਸੇ ਕਿੰਨੇ ਠਾਠ ਬਣਾਏ, ਸਭ ਗੁਰੂ ਗ੍ਰੰਥ ਸਾਹਿਬ ਵਾਲੇ ਤਿਆਗ ਕੀਤੇ, ਉਹਨਾਂ ਦੇ ਘਰ ਤਾਂ ਅੱਜ ਵੀ ਕੱਚਾ ਵਾ ਤੇ ਵੀ ਪਰ ਤਿਆਗ ਦੀ ਮੂਰਤ ਬਾਬਾ ਜੀ। ਪਰ ਅੱਜ ਜਿਹੜੇ ਵੀ ਆਪਣੇ ਆਹ ਜਿਹੜੇ ਜਿੰਨੇ ਵੀ ਦੁਨੀਆ ਦੇ ਸਾਧੂ ਸੰਤ, ਜੇ ਉਹ ਅੱਜ ਬਾਬਾ ਜੀ ਰੀਸ ਕਰਦੇ ਆ, ਉਹ ਬਹੁਤ ਹੀ ਮਾੜੀ ਗੱਲ ਆ। ਉਹਨਾਂ ਦੇ ਕੀ ਕੀ ਇਲਜ਼ਾਮ ਲੱਗੀ ਜਾਂਦੇ ਜੀ, ਸੰਗਤਾਂ ਘਟ ਰਹੀਆਂ ਹੋਰ। ਤੇ ਮੈਂ ਹੁਣ ਅਖੀਰ ਦੇ ਵਿੱਚ ਨਾ ਜੀ, ਮੈਂ ਹੁਣ ਹੋ ਗਏ ਜੀ ਪੰਦਰਾਂ, ਮੈਂ ਪੰਜ ਕੁ ਮਿੰਟ ਹੋਰ ਲੱਗ ਮੁਕਾ ਦੇਣੀ ਹੈ ਜੀ ਗੱਲ। ਤੇ ਦੇਖੋ ਜੀ, ਅੱਜ ਕੱਲ੍ਹ ਦਾ ਜਿਹੜਾ ਮਾਹੌਲ ਚੱਲਦਾ, ਅੱਜ ਕੱਲ੍ਹ ਦਾ ਮਾਹੌਲ ਜਿਹੜਾ ਚੱਲਦਾ ਮੈਂ ਦੇਖਦਾ ਵਾਂ, ਤੇ ਆਪਾਂ ਆਪਣੇ ਨਾਨਕਸਰ ਦੀ ਟਕ ਸੰਪਰਦਾ ਨੂੰ ਆਪਾਂ ਕਹਿੰਦੇ ਆ ਵੀ ਵੀ ਇਹ ਵੀ ਆਪਣੇ ਨਿਰਮਲੇ ਦੀ ਸੰਪਰਦਾ, ਨਿਰਮਲੇ ਦਾ ਤਾਂ ਆਪਾਂ ਫੋਲੋ, ਨਿਰਮਲੇ ਤਾਂ ਅੰਮ੍ਰਿਤ ਨਹੀਂ ਛਕਦੇ, ਨਾ ਛਕਦੇ ਨਾ ਛਕਾਉਂਦੇ ਆ, ਤੇ ਧੋਤੀ ਬੰਨ੍ਹਦੇ ਆ, ਤੇ ਵੀ ਉਹਨਾਂ ਦੇ ਤਾਂ ਕੋਈ ਹੈ ਨਹੀਂ। ਤੇ ਹਿੰਦੂਆਂ ਦੇ ਸਨਾਤਨੀਆਂ ਨਾਲ ਉਹਨਾਂ ਦਾ ਸੰਬੰਧ ਆ, ਹਿੰਦੂਆਂ ਦੇ ਸਨਾਤਨੀਆਂ ਨਾਲ ਸੰਬੰਧ ਆ। ਤੇ ਨਾਨਕਸਰ ਦਾ ਬਾਬਾ ਜੀ ਦਾ ਸੀਗਾ, ਜੇ ਮਿਲਣਾ ਕਲਗੀਆਂ ਦਾ ਖੰਡੇ ਦਾ ਅੰਮ੍ਰਿਤ ਪੀ ਲਾ, ਜੇ ਮਿਲਣਾ ਬਾਜਾਂ ਵਾਲੇ ਖੰਡੇ ਦਾ ਅੰਮ੍ਰਿਤ ਪੀ ਲਾ। ਉੱਥੇ ਸੱਤ ਲੱਖ ਸੱਠ ਹਜ਼ਾਰ ਪੁਰਾਣੇ ਬਾਬੇ ਨੇ ਅੰਮ੍ਰਿਤ ਛਕਾਇਆ। ਫਿਰ ਜਦੋਂ ਆਪਾਂ ਆਪ ਹੀ ਤਾਂ ਨਿਰਮਲੇ ਦੇ ਕਹਿੰਦੇ ਕਹਿੰਦੇ ਕਰਦੇ ਆ, ਤੇ ਵੀ ਕਹਿੰਦੇ ਕਿੰਨੀ ਮਾੜੀ ਗੱਲ ਆ। ਤੇ ਤੁਸੀਂ ਆਪ ਨਾਨਕਸਰ ਦੇ ਵਿੱਚ ਕਹੋ ਕਹੋ ਅਸੀਂ ਨਿਰਮਲ ਨਾਨਕਸਰ ਦੀ ਸੰਪਰਦਾ, ਭਾਈ ਮਣੀ ਸਿੰਘ ਜੀ ਸੰਪਰਦਾ ਦਰਬਾਰ ਸਾਹਿਬ ਤੋਂ ਚਾ ਚਾ ਦੇਖੋ ਜਿਹੜੀ ਮਰਿਆਦਾ ਉਹੀ ਮਰਿਆਦਾ ਨਾਨਕਸਰ ਹੈ, ਜਿਹੜੀ ਦਰਬਾਰ ਸਾਹਿਬ ਦੀ ਮਰਿਆਦਾ ਨਾ ਵੀ ਨਿਸ਼ਾਨ ਸਾਹਿਬ ਹੈ ਨਹੀਂ, ਵੀ ਜਿੰਨਾ ਵੀ ਆ ਵੀ ਉਹ ਸਭ ਮੈਂ ਦੱਸਿਆ, ਪਹਿਲਾਂ ਵੀ ਦੱਸਿਆ, ਫਿਰ ਵੀ ਮੈਂ ਬੋਲ ਕੇ ਪਾਉਂਗਾ, ਕਿਤਾਬਾਂ ਵੀ ਛਪਾਵਾਂਗੇ ਆਪਣੀ ਤਾਂ ਉਹ। ਪਰ ਨਿਰਮਲੇ ਦਾ ਆਪਣੀ ਕਿੱਥੋਂ ਹੋ ਗਏ? ਨਿਰਮਲੇ ਦਾ ਵੀ ਹਵਨ ਵੀ ਕਰਦੇ ਆ, ਉਹ ਆਪਣਾ ਹਿੰਦੂ ਨਹੀਂ ਜਿਵੇਂ ਕਰ ਦਿੰਦੇ, ਅੱਗ 'ਚ ਬਾਲ ਕੇ ਵਿੱਚ ਤਿਲ ਸੁੱਟ ਦਿੰਦੇ ਆ, ਹਵਨ ਕਰਦੇ ਆ। ਤੇ ਆਪਣੇ ਦਾ ਕਿੱਥੇ? ਤੇ ਵੀ ਫੇਰ ਉਹ ਨਾ ਅੰਮ੍ਰਿਤ ਛਕਦੇ ਆ, ਛਕਾਉਂਦੇ, ਪੰਜਾਂ ਕਕਾਰਾਂ 'ਚ ਵੀ ਨਹੀਂ ਵਿਸ਼ਵਾਸ ਕਰਦੇ। ਆਹ ਸੀਚੇਵਾਲ ਤੁਹਾਡੇ ਸਾਹਮਣੇ ਦੇਖੋ ਜੀ, ਸੀਚੇਵਾਲ ਹੋਰ ਆ, ਦੇਖੋ ਜੀ ਭਗਵੀ ਲੀੜੇ ਪਾਉਂਦੇ ਆ, ਤੇ ਇਹਨਾਂ ਦਾ ਆਪਣਾ ਤਾਂ ਕੋਈ ਤਲਕ ਹੀ ਨਹੀਂ ਆਪਣੇ ਵੀ। ਵੀ ਦੇਖੋ ਜਦੋਂ ਗੁਰੂ ਨਾਨਕ ਦੇਵ ਜੀ ਨੇ ਜਦੋਂ ਰੁਕਨੁਦੀਨ ਨਾਲ ਜੋ ਗੱਲ ਹੋਈ ਹੈ ਜੀ ਗੁਰੂ ਨਾਨਕ ਸਾਹਿਬ ਜੀ ਉੱਥੇ, ਉਹ ਕਹਿੰਦੇ ਬਾਬਾ ਗੁਰੂ ਸਾਹਿਬ ਨੇ ਕਿਹਾ ਸੀ ਵੀ ਤਿੰਨ ਵਸਤਰਾਂ ਦਾ ਬਾਬਾ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਨੀਲਾ ਬਾਣਾ ਫੌਜ ਦਾ ਹੋਊਗਾ ਤੇ ਕੇਸਰੀ ਬਾਣਾ ਜਿਹੜਾ ਪੀਲਾ ਬਾਣਾ ਹੁੰਦਾ ਜੀ, ਇਹ ਰਾਜ ਭਰ ਦੇ ਮੁਖੀ ਦਾ ਵੀ ਜੋ ਵਿਧਾਨ ਸੈੱਟ ਕਰਨਗੇ ਉਹਨਾਂ ਦਾ, ਤੇ ਚਿੱਟਾ ਬਾਣਾ ਹੰਸਾਂ ਦਾ ਅਵਤਾਰ, ਹੰਸਾ ਸਤਯੁਗ ਪੋਸ਼ਾਕ ਹੋਵੇ। ਬਾਬਾ ਜੀ ਸਤਯੁਗ ਪੋਸ਼ਾਕ ਵਰਤੀ ਆ। ਚਿੱਟੇ ਬਾਣੇ ਦੀ ਮਰਿਆਦਾ ਵੀ ਇਹ ਦਸਾਂ ਪਾਤਸ਼ਾਹਾਂ ਵੇਲੇ ਦੀ ਚੱਲੀ ਹੋਈ ਆ ਮਰਿਆਦਾ, ਉਹ ਲੋਪ ਹੋ ਗਈ ਸੀ, ਬਾਬਾ ਜੀ ਨੇ ਦੁਬਾਰਾ ਲਾਗੂ ਕੀਤੀ ਆ। ਹੁਣ ਮੈਂ ਜਿਹੜੀ ਗੱਲ ਤੇ ਬੇਨਤੀ ਕਰਨੀ ਸੀ, ਹਨਾ, ਫਿਰ ਉਹ ਹਰਿਦੁਆਰ ਲੈ ਕੇ ਜਾਂਦੇ ਜੀ ਆਪਦੇ ਰਾਈਟਸ ਵਗੈਰਾ, ਜਿਵੇਂ ਆਪਣੇ ਕੀਰਤਪੁਰ ਸਾਹਿਬ ਲੈ ਕੇ ਜਾਂਦੇ ਆ, ਹਰੀ ਪੱਤਨ ਲੈ ਕੇ ਜਾਂਦੇ ਆ, ਉਹ ਹਰਿਦੁਆਰ ਲੈ ਕੇ ਜਾਂਦੇ ਆ। ਸਾਡਾ ਵੀ ਹਿੰਦੂਆਂ ਦੇ ਨਾਲ ਉਹਨਾਂ ਦਾ ਪੂਰਾ ਵੀ ਸੰਬੰਧਿਤ ਆ। ਠੀਕ ਆ ਵੀ ਵਿਦਵਾਨ ਸਭ ਕੁਝ ਹੋਇਆ, ਪਰ ਅੰਮ੍ਰਿਤ ਨਾਲ ਨਹੀਂ, ਪੰਜਾਂ ਕਕਾਰਾਂ ਨਾਲ ਨਹੀਂ, ਬਿਲਕੁਲ ਨਹੀਂ, ਉਹਨਾਂ ਨਾਲ ਨਹੀਂ ਸੰਬੰਧਿਤ ਹੈਗੇ ਉਹਨਾਂ ਦੇ, ਹਨਾ। ਮੈਂ ਬਹੁਤ ਨਾਂ ਲੈ ਸਕਦਾ, ਪਰ ਕਈ ਦਾ ਮਨ ਦੁਖੀ ਹੋਊਗਾ। ਮੈਂ ਨਾਂ ਲੈ ਸਕਦਾ ਉਸ ਨਿਰਮਲੇ ਮਹਾਂਪੁਰਸ਼ਾਂ ਦੇ ਕਈ ਨਾਂ ਲੈ ਸਕਦਾ, ਪਰ ਬਹੁਤ ਮਨ ਦੁਖੀ ਹੋਊ, ਪਰ ਮੈਂ ਚਾਹੁੰਦਾ ਨਹੀਂ। ਪਰ ਤੁਸੀਂ ਇੰਨਾ ਹੀ ਮਿਹਰਬਾਨੀ ਕਰੋ ਤੇ ਨਾ ਕਰੋ। ਹੁਣ ਦੇਖੋ ਪਟਿਆਲੇ ਕੀ ਹੋਇਆ। ਪਟਿਆਲੇ ਨਾਨਕਸਰ ਠਾਠਾ ਸਨੌਰ ਸਨੌਰ ਦੇ ਕੋਲ, ਸਨੌਰ ਤੇ ਭੁੰਨਰਖੇੜੀ ਰੋਡ ਤੇ, ਭੁੰਨਰਖੇੜੀ ਰੋਡ ਤੇ ਵੀ ਸੰਤ ਬਾਬਾ ਭਜਨ ਸਿੰਘ ਜੀ ਪਟਿਆਲੇ ਦਾ ਸਥਾਨ ਸੀਗਾ। ਵੀਹ ਕਿੱਲੇ ਜ਼ਮੀਨ ਬਾਬਾ ਜੀ ਨੂੰ ਤੇ ਭਾਈ ਅਮਰ ਸਿੰਘ ਜੀ ਸਨੌਰ ਵਾਲੇ ਨੇ ਬਾਬਾ ਈਸ਼ਰ ਸਿੰਘ ਜੀ ਨੂੰ ਭੇਟ ਕੀਤੀ ਸੀ। ਪੰਦਰਾਂ ਕਿੱਲੇ ਸੀ ਤੇ ਵੀ ਪੰਜ ਕਿੱਲੇ ਕੌਰ ਸਾਹਿਬ ਨੂੰ ਵੀ ਭੇਟ ਕੀਤੀ ਸੀ। ਨਾ ਕੌਰ ਸਾਹਿਬ ਕਹਿੰਦੇ ਅਸੀਂ ਕੀ ਲੈਣਾ, ਅਸੀਂ ਨਹੀਂ ਲੈਣੀ ਹੈ। ਤੇ ਵੀਹ ਕਿੱਲੇ ਸੀ ਜ਼ਮੀਨ। ਉੱਥੇ ਸਨਾਤਨੀ ਸਨਾਤਨ ਆਪਣੇ ਕੀ ਨਿਰਮਲਾ ਤੇ ਕਬਜ਼ਾ ਕਰ ਲਿਆ ਜੀ। ਮੇਰੇ ਕੋਲ ਫੋਟੋਆਂ ਦੇਖੋ ਤੁਸੀਂ, ਦੇਖੋ ਅੰਦਰ ਤੇ ਗੁਰਦੁਆਰੇ 'ਚ ਗੋਲ ਕੇ ਤੋੜੀ ਗਈ ਆ। ਆਪਣਾ ਜਿਹੜੇ ਕੋਠੀ ਸੀ ਦੋ ਮੰਜ਼ਲੀ, ਉਹਨੂੰ ਤੋੜ ਕੇ ਕੋਠੀ ਤੇ ਕਬਜ਼ਾ ਕੀਤਾ ਗਿਆ। ਤੇ ਵੀ ਫਿਰ ਉਸ ਤੋਂ ਬਾਅਦ ਵੀਹ ਕਿੱਲੇ ਜ਼ਮੀਨ ਤੇ ਵੀ ਉਹਨਾਂ ਨੇ ਕਬਜ਼ਾ ਕਰ ਲਿਆ। ਤੇ ਵੀ ਕਹਿੰਦਾ ਵੀ ਅਸੀਂ ਇਹਦਾ ਵੀ ਮਾਮਲੇ ਰੱਖਣਗੇ। ਇੱਕ ਆਪਦਾ ਬੰਦਾ ਬਹਾ ਕੇ ਨਿਰਮਲਾ ਦੇ ਸਾਈਨ ਕਰਵਾ ਲਏ ਵੀ ਸਾਡਾ ਬੰਦਾ ਜਦੋਂ ਮਰਜ਼ੀ ਕੱਢ ਦੇ ਬੰਦੇ, ਬੰਦੇ ਦਾ ਕੋਈ ਤਾਲੁਕ ਨਹੀਂ, ਸਾਈਨ ਕਰਵਾ ਵੀ ਸਾਡਾ ਸਥਾਨ ਹੈ ਨਿਰਮਲਾ ਦਾ। ਤੇ ਬਾਬਾ ਈਸ਼ਰ ਸਿੰਘ ਦਾ ਆਸਣ ਵੀ ਲੱਗਿਆ ਹੋਇਆ ਉੱਥੇ ਦੱਸ ਰਿਹਾ ਵਾ। ਮੈਂ ਜੇ ਕੋਈ ਫੋਟੋ ਮੈਨੂੰ ਕਮੈਂਟਸ ਦੇ ਵਿੱਚ ਭੇਜੋ, ਮੈਂ ਫੋਟੋਆਂ ਪਾ ਵੀ ਦਊਂਗਾ ਜੀ। ਉਹ ਉੱਥੇ ਕਬਜ਼ਾ ਕਰ ਲਿਆ। ਤੇ ਫਿਰ ਮੂਹਰੇ ਅੱਠ ਦੁਕਾਨਾਂ ਸੀ, ਅੱਠ ਦੁਕਾਨਾਂ ਤੇ ਵੀ ਕਬਜ਼ਾ ਕਰ ਲਿਆ। ਦੇਖੋ ਤੁਹਾਡੇ ਨਾਲ ਕੀ ਕੁਛ ਹੋ ਰਿਹਾ। ਉੱਥੇ ਅੱਖਾਂ ਦਾ ਹਸਪਤਾਲ ਸੀ, ਉੱਥੇ ਵੀ ਕਬਜ਼ਾ ਕਰ ਲਿਆ। ਫਿਰ ਉਹ ਤੋਂ ਬਾਅਦ ਰੱਤਾ ਖੇੜਾ ਪਿੰਡਾਂ ਦੇ ਦਸ ਕੁ ਮੀਲ ਤੇ ਤੇ ਪੰਦਰਾਂ ਮੀਲ ਤੇ ਉੱਥੇ ਦਸ ਕਿੱਲੇ ਸੀ, ਉਹਦੀ ਸਟੇ ਆਰਡਰ ਲੈ ਲਿਆ। ਇਹਨਾਂ ਨਿਰਮਲਿਆਂ ਨੇ ਸੰਤ ਭਾਗ ਸਿੰਘ ਦਾ ਡੇਰਾ ਸੀ ਇੱਥੇ ਸੁਖਾਨੰਦ, ਤੇ ਉਹਨਾਂ ਦਾ ਕਾਲਜ ਵੀ ਚੱਲਦਾ, ਕੁੜੀਆਂ ਦਾ ਕਾਲਜ ਚੱਲਦਾ। ਤੇ ਸਰਕਾਰਾਂ ਦੇ ਨਾਲ ਮਿਲ ਕੇ ਤੇ ਵੀ ਮੈਂ ਇਸ਼ਾਰਾ ਹੀ ਕਰਦਾ, ਸਰਕਾਰਾਂ ਨਾਲ ਮਿਲ ਕੇ ਉੱਥੇ ਵੀ ਕਬਜ਼ਾ ਨਿਰਮਲੇ ਦਾ। ਉਹੀ ਬੰਦਾ ਜਿਹੜਾ ਇੱਥੇ ਸੀ ਜਿਹਨੇ ਕਬਜ਼ਾ ਕੀਤਾ ਭਗਵੀ ਲੀੜਾ ਵੀ ਵੀ ਕਸੀਰਾ, ਉਹੀ ਬੰਦੇ ਨੇ ਉੱਥੇ ਕਬਜ਼ਾ ਕਰ ਲਿਆ ਨਿਰਮਲ ਸਥਾਨ ਤੇ, ਤੇ ਵੀ ਉੱਥੇ ਆਪਣੇ ਸੰਤ ਭਾਗ ਸਿੰਘ ਜੀ ਦੇ ਤੇ ਕਰ ਲਿਆ। ਹੁਣ ਭੂਰੀ ਵਾਲਿਆਂ ਦੇ ਵੀ ਦੇਖੋ ਜੀ ਆਪਣੇ ਤਲਵੰਡੀ ਖੁਰਦ ਤੇ ਕੀ ਹੋਇਆ। ਇਹ ਮਹਾਰਾਜ ਆਪਾਂ ਇਸ ਵੀ ਮਰਿਆਦਾ ਬਾਬਾ ਜੀ ਬਚਨ ਕਰਦੇ ਸੀ, ਮਰਿਆਦਾ ਦਰਗਾਹੀ ਮਰਿਆਦਾ ਵੀ ਤੁਸੀਂ ਇਸਤਰੀ ਨੂੰ ਮਾਤਾ, ਪੈਸੇ ਨੂੰ ਗਊ ਦਾ ਹੱਡ ਸਮਝੋ, ਇਸਤਰੀ ਨੂੰ ਮਾਂਸ ਮਾਸ ਸਮਝੋ, ਪੈਸੇ ਨੂੰ ਗਊ ਦਾ ਹੱਡ ਸਮਝੋ, ਵੀ ਫੇਰ ਕੋਈ ਅੜਿੱਕਾ ਨਹੀਂ।
ਫਿਰ ਕੋਈ ਜੇ ਤੁਸੀਂ ਇਹ ਮਰਿਆਦਾ ਨੂੰ ਭੰਗ ਕਰੋਗੇ ਫਿਰ ਇਹਦਾ ਕੰਮ ਹੋਣੇ। ਇਹ ਸਾਰੇ ਸਥਾਨ ਜੀ ਇਸ ਤਰ੍ਹਾਂ ਦੇ ਜਿਹੜੀ ਲੜੀ ਚੱਲੀ ਆ, ਇਹ ਬੜੀ ਮਾੜੀ ਲੜੀ ਆ। ਇਸ ਕਰਕੇ ਆਪਾਂ ਚੁਕੰਨੇ ਹੋ, ਮਰਿਆਦਾ ਦੇ ਵਿਭਾਗ ਦਿਓ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਪ੍ਰਚਾਰ ਕਰੋ, ਜੋ ਬਾਬਾ ਜੀ ਮੁੱਢਲੇ ਅਸੂਲ ਸੀ। ਆਹ ਦੇਖੋ ਕਿੰਨੇ ਕਿੰਨੇ ਵੀ ਸੰਗੀ ਬੈਠੇ ਆ, ਇਹ ਵੀ ਸੰਗੀ ਕਿੰਨੇ ਵੀ ਵੀ ਪ੍ਰਚਾਰ ਕਰ ਰਹੇ ਆ ਸਾਰੇ। ਫਿਰ ਜਿਹੜੇ ਪ੍ਰੀਤਮ ਸਿੰਘ ਮਸਤਾਨਾ ਜੀ ਸੀ, ਆਪਾਂ ਜੇ ਉਹਨਾਂ ਦਾ ਵੀ ਉਹਨਾਂ ਦਾ ਵੀ ਸਵਰਗਵਾਸ ਹੋਇਆ ਜੀ ਉੱਨੀ ਸੌ ਚੁਰਾਸੀ ਚ, ਇੱਕੀ ਜੂਨ ਉੱਨੀ ਸੌ ਚੁਰਾਸੀ ਨੂੰ ਭਾਈ ਪ੍ਰੀਤਮ ਸਿੰਘ ਮਸਤਾਨਾ ਜੀ ਸਵਰਗਵਾਸ ਹੋਏ, ਦਰਗਾਹ ਚਲੇ ਗਏ। ਉਹਨਾਂ ਨੇ ਬਾਬਾ ਬਾਬਾ ਗੁਰਦੇਵ ਸਿੰਘ ਸਮਾਧ ਵਾਲਿਆਂ ਦੀ ਵੀ ਉਹਨਾਂ ਨੇ ਕਿਤਾਬ ਲਿਖੀ ਹੈ ਵੀ ਮੇਰੇ ਪੂਰੇ ਗੁਰਦੇਵ, ਇਹ ਕਿਤਾਬ ਲਿਖੀ ਆ, ਬਹੁਤ ਸੋਹਣੀ ਕਿਤਾਬ ਆ ਜੋ ਲਿਖੀ, ਤੇ ਉਹਨਾਂ ਨੇ ਵੀ ਸ਼ਰਧਾਵਾਨ ਸੀ ਸਾਰੇ। ਇਹੀ ਬੇਨਤੀ ਹੈ ਜੀ, ਆਪਾਂ ਪਹਿਰਾ ਦਿਓ, ਪਰ ਜਿਹੜੀ ਸਾਖੀਆਂ ਅਲੌਕਿਕ ਨਜ਼ਾਰੇ ਨੂੰ ਗਾਹਾਂ ਦੱਸੋ ਵੀ ਤਾਂ ਕਿ ਆਹ ਜਿਹੜਾ ਵੀ ਆਪਾਂ ਦੇਖਦੇ ਹਾਂ ਜੀ, ਹੁਣ ਆਪਾਂ ਤਾਂ ਰੋਜ਼ ਤਾਂ ਵੀ ਕਹੀ ਜਾਂਦੇ ਵੀ ਸੰਗਤ ਘੱਟ ਗਈ, ਸੰਗਤ ਘੱਟ ਗਈ, ਸੰਗਤ ਕੀ ਕਰੇ, ਤੂੰ ਵੀ ਆਪਣੇ ਕੀ ਕੁਛ ਹੋਈ ਜਾਂਦਾ ਸੀ, ਉਹ ਕੁਛ ਨਹੀਂ ਕਹਿਣਾ ਚਾਹੁੰਦੇ ਵੀ, ਪਰ ਇਸ ਕਰਕੇ ਆਪਾਂ ਆਪ ਹੀ ਪਹਿਰਾ ਦਿਓ ਜਿੰਨਾ ਹੈਗਾ। ਇਹੀ ਬੇਨਤੀ ਜੀ, ਭੁੱਲ ਚੁੱਕ ਦੀ ਮਾਫੀ ਦਿਓ। ਅੰਤ ਵਿੱਚ ਜੇ ਕੋਈ ਗਲਤ ਲਫ਼ਜ਼ ਬੋਲਿਆ ਜਾਂ ਮਾਫੀ ਦਾ ਮਾਫੀ ਦੇਣੀ ਸਾਸ ਨੂੰ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।